ਮੈਂ ਇੱਥੇ ਆਇਆ ਜੀ 2019 ਦੇ ਲਾਸਟ 'ਚ। ਅੱਛਾ। As a tourist.
ਇਹ ਦੱਸੋ ਵੀ ਮਜ਼ਦੂਰੀ ਕਰਦਿਆਂ ਕਰਦਿਆਂ ਕਿਹੜਾ ਉਹ ਟਾਈਮ ਸੀ ਜਦੋਂ ਵੀ ਤੁਹਾਡੇ ਦਿਮਾਗ 'ਚ ਆ ਗਈ ਵੀ ਯਾਰ ਬੜੀ ਮਜ਼ਦੂਰੀ ਹੋ ਗਈ, ਹੁਣ ਮਾਲਕ ਬਣੀਏ? ਅੱਛਾ।
ਫਿਰ ਮੈਂ ਦੁਬਾਰਾ ਆਇਆ ਜੀ 2020 ਸਟਾਰਟਿੰਗ 'ਚ। ਰੂਟੀਨ 'ਚ ਡਿਸਿਪਲਿਨ ਜੀ, ਸਵੇਰੇ 6 ਵਜੇ ਉੱਠਣਾ ਤੇ ਉੱਠਣਾ ਹੀ ਹੈ, ਆਪਣਾ 7 ਵਜੇ ਕੰਮ ਸਟਾਰਟ ਕਰਨਾ ਕਰਨਾ ਹੀ ਹੈ। Will power ਹੈਗੀ ਸੀ, ਹੌਲੀ ਹੌਲੀ ਸਕਿੱਲ ਇੰਪਰੂਵ ਹੋ ਗਿਆ।
ਕਿ ਆਪਾਂ ਨੇ ਨਾ 4 ਸਾਲ ਦੇ ਵਿੱਚ ਨਾ ਕਹਿਣਾ ਵੀ ਬਿਜ਼ਨਸ ਇੰਪਾਇਰ ਖੜਾ ਕਰ ਦਿੱਤਾ ਹੈ।
ਤੇ ਮੋਟਾ ਮੋਟਾ ਅਸੀਂ 1 ਲੱਖ ਡਾਲਰ ਅਸੀਂ ਖਰਾਬ ਕਰਤਾ ਉਹਨੂੰ ਸਿੱਖਣ ਸਿੱਖਣ ਤੇ ਹੀ। ਜੀ ਤੋੜ ਮਿਹਨਤ ਕੀਤੀ ਹੈ, 15-15 ਘੰਟੇ ਕੰਮ, 14-14 ਘੰਟੇ ਕੰਮ ਰੋਜ਼ ਦਾ।
ਪੰਜਾਬੀ ਬੰਦੇ ਨਾ ਪੰਜਾਬੀ ਬੰਦੇ ਨੂੰ ਬਹੁਤ ਘੱਟ ਸਪੋਰਟ ਕਰਦੇ, ਮੈਂ ਜਿਹੜੀ ਗੱਲ ਨੋਟ ਕੀਤੀ।
ਹਾਂਜੀ, 491 ਵੀਜ਼ਾ ਅਪਲਾਈ ਕੀਤਾ ਹੋਇਆ, ਵੀਜ਼ਾ ਆਇਆ ਨਹੀਂ ਮੇਰਾ।
ਅੱਛਾ ਭਾਜੀ, ਆ ਕੰਮ ਕਰਨ ਵਾਸਤੇ ਨਾ ਸਾਰਿਆਂ ਨਾਲੋਂ ਵੱਡਾ ਚੈਲੰਜ ਕੀ ਆਇਆ ਵੀ ਇੱਥੇ ਦਿੱਕਤ ਆਈ ਸਾਰਿਆਂ ਨਾਲੋਂ ਵੱਡੀ ਤੁਹਾਨੂੰ? ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Watan Australia ਚੈਨਲ 'ਚ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਅਸੀਂ ਪੂਰੇ ਵਰਲਡ ਦੇ ਵਿੱਚ ਰਹਿੰਦੇ ਪੰਜਾਬੀਆਂ ਨਾਲ ਤੁਹਾਨੂੰ ਇੰਟਰੋਡਿਊਸ ਕਰਨੇ ਆ।
ਹਾਂ ਹਾਂ, ਆ ਗਿਆ।
ਤੇ ਅੱਜ ਤੁਹਾਨੂੰ ਇਹੋ ਜਿਹੀ ਇੱਕ ਸ਼ਖਸੀਅਤ ਨਾਲ ਮਿਲਾਉਣ ਜਾ ਰਹੇ ਆ ਜਿਹੜੇ ਆਸਟ੍ਰੇਲੀਆ 'ਚ ਆਇਆਂ ਸਿਰਫ 4 ਤੋਂ 5 ਸਾਲ ਹੋਏ ਨੇ, ਨਾ ਅਜੇ PR ਹੋਏ, ਨਾ ਸਟੂਡੈਂਟ ਵੀਜ਼ੇ ਤੇ ਆਏ, ਟੂਰਿਸਟ ਵੀਜ਼ੇ ਤੇ ਆਸਟ੍ਰੇਲੀਆ 'ਚ ਆਏ ਨੇ ਤੇ 4 ਸਾਲਾਂ ਦੇ ਵਿੱਚ ਆਸਟ੍ਰੇਲੀਆ ਦੇ ਵਿੱਚ ਉਹਨਾਂ ਨੇ ਫੈਕਟਰੀਆਂ ਲਾ ਦਿੱਤੀਆਂ ਨੇ। ਅਜੇ ਵੀ ਪੱਕੇ ਨਹੀਂ ਹੋਏ। ਕੁਝ ਲੋਕ ਵੇਟ ਕਰਦੇ ਨੇ ਕਿ ਆਪਾਂ ਪੱਕੇ ਹੋਵਾਂਗੇ, ਕੋਈ ਕੰਮ ਧੰਦਾ ਖੋਲਾਂਗੇ। ਉਹਨਾਂ ਵਾਸਤੇ ਆ ਅੱਜ ਸਪੈਸ਼ਲ ਭਾਜੀ ਨਾਲ ਟਾਈਮ ਕੱਢ ਕੇ, ਬਿਜੀ ਬਹੁਤ ਨੇ ਤੇ ਅੱਜ ਵੀ ਆਫਿਸ 'ਚ ਨੇ ਆਪਣੇ, ਸੱਚ ਵੀਕਐਂਡ ਹੈ ਲੇਕਿਨ ਵੀਕਐਂਡ ਤੇ ਵੀ ਕੰਮ ਕਰਦੇ ਪਏ ਨੇ। ਭਾਜੀ ਅੰਦਰ ਆਫਿਸ 'ਚ ਸਿੱਧਾ ਤੁਹਾਨੂੰ ਜ਼ਿਆਦਾ ਗੱਲਾਂ 'ਚ ਪੈਂਦੇ ਨਹੀਂ, ਆਪਾਂ ਸਿੱਧਾ ਉਹਨਾਂ ਨਾਲ ਇੰਟਰੋਡਿਊਸ ਕਰਾਉਂਦੇ ਆ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਨੇ ਮਹਾਰਾਜ?
ਹਾਂਜੀ ਜੀ, ਵਧੀਆ ਜੀ।
ਹੋਰ ਵੀਰ ਜੀ? ਬਹੁਤ ਵਧੀਆ ਜੀ। ਤੇ ਦੋਸਤੋ, ਸਾਡੇ ਨਾਲ ਨੇ ਭਾਜੀ ਯਾਦਵਿੰਦਰ ਸਿੰਘ ਧਾਲੀਵਾਲ। ਭਾਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਵਾਗਤ ਹੈ ਤੁਹਾਡਾ Watan Australia ਚੈਨਲ 'ਚ ਮਹਾਰਾਜ।
ਤੇ ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਜੀ ਇੱਥੇ Watan Australia TV ਦਾ ਸਾਡੇ ਕੋਲ ਪਹੁੰਚਣ ਲਈ।
ਅੱਛਾ ਭਾਜੀ, ਸਾਰਿਆਂ ਨਾਲੋਂ ਪਹਿਲਾ ਸਵਾਲ ਇਹ ਬਣਦਾ ਹੈ ਵੀ ਤੁਸੀਂ ਇੰਡੀਆ ਤੋਂ ਕਦੋਂ ਇੱਥੇ ਆਏ ਆਸਟ੍ਰੇਲੀਆ 'ਚ, ਕਿਹੜੇ ਵੀਜ਼ੇ ਤੇ ਆਏ?
ਅੱਛਾ ਜੀ, ਮੈਂ ਇੱਥੇ ਆਇਆ ਜੀ 2019 ਦੇ ਲਾਸਟ 'ਚ।
ਅੱਛਾ।
As a tourist. ਫਿਰ ਮੈਂ ਵਾਪਸ ਚਲਾ ਗਿਆ ਸੀ ਥੋੜੇ 3 ਕੁ ਮਹੀਨੇ ਲਾ ਕੇ ਇੱਥੇ।
ਅੱਛਾ।
ਫਿਰ ਮੈਂ ਦੁਬਾਰਾ ਆਇਆ ਜੀ 2020 ਸਟਾਰਟਿੰਗ 'ਚ।
ਅੱਛਾ।
ਫਿਰ ਉਸ ਤੋਂ ਬਾਅਦ ਮੈਂ ਨਹੀਂ ਗਿਆ ਵਾਪਸ, ਉਦੋਂ ਦਾ ਮੈਂ ਫਿਰ ਇੱਥੇ ਹੀ ਹਾਂ।
ਯਾਨੀ ਆਪਾਂ ਹੁਣ 2025 'ਚ ਆ ਤੇ ਲਗਭਗ ਤੁਹਾਨੂੰ 4-5 ਸਾਲ ਹੀ ਹੋਏ ਨੇ।
ਹਾਂ, ਮੈਨੂੰ ਹਾਂਜੀ 5 ਸਾਲ, 5, ਸਾਢੇ 5.5 ਸਾਲ ਲਾ ਲਓ। ਹਾਂਜੀ, 5.5 ਸਾਲ ਹੋਇਆ ਇਹਨੂੰ।
ਤੇ ਜੇ ਗੱਲ ਕਰੀਏ ਆਪਾਂ ਤੁਹਾਡੀ ਤਰੱਕੀ ਦੀ ਜਾਂ ਆ ਕੰਮ ਧੰਦੇ ਦੀ, ਗੱਲ ਬਾਅਦ ਚੋਂ ਕਰਾਂਗੇ, ਆਪਾਂ ਵਿਖਾਵਾਂਗੇ ਵੀ। ਆਪਾਂ ਗੱਲ ਕਰਨਾ ਵੀ ਜਦੋਂ ਬੰਦਾ ਆਉਂਦਾ ਹੈ ਆਸਟ੍ਰੇਲੀਆ, ਸਾਰਿਆਂ ਨਾਲੋਂ ਪਹਿਲੀ ਜੋਬ ਤੁਹਾਡੀ ਕੀ ਸੀ?
ਮੈਂ ਆਇਆ ਸੀ ਜੀ ਟੂਰਿਸਟ, ਮੇਰੇ ਕੋਲ ਸ਼ੁਰੂ 'ਚ ਤੇ ਵਰਕਿੰਗ ਰਾਈਟ ਹੀ ਹੈ ਨਹੀਂ ਸੀ। ਫਿਰ ਉਦੋਂ ਮੈਂ ਥੋੜਾ ਚਿਰ ਕੋਈ ਕੰਮ ਨਹੀਂ ਕੀਤਾ। ਬਾਅਦ 'ਚ ਫਿਰ ਮੈਂ ਜਦੋਂ ਕੰਮ ਸਟਾਰਟ ਕੀਤਾ, ਮੈਂ ਐਜ਼ ਏ ਫੈਂਸਰ ਹੀ ਸਟਾਰਟ ਕੀਤਾ। ਮੈਂ ਕਿਸੇ ਦੇ ਨਾਲ ਨੌਕਰੀ ਕੀਤੀ 1.5 ਕੁ ਸਾਲ।
ਅੱਛਾ।
ਤੇ ਅਸੀਂ ਫੈਂਸ ਇੰਸਟਾਲ ਕਰਦੇ ਸੀ। ਤੇ ਬਸ ਉਹ ਤੋਂ ਬਾਅਦ ਇਸੇ ਲਾਈਨ 'ਚ ਹੀ ਰਹੇ, ਮੈਂ ਕੋਈ ਹੋਰ ਖਾਸ ਕੰਮ ਕੀਤਾ ਨਹੀਂ ਕੋਈ।
ਅੱਛਾ, ਕੰਮ ਕਰਦੇ ਕਰਦੇ ਤੁਸੀਂ ਯਾਨੀ ਕਿ ਕੰਮ ਸਿੱਖਿਆ?
ਹਾਂਜੀ, ਮੈਂ ਪਹਿਲਾਂ 1.5 ਕੁ ਸਾਲ ਜੌਬ ਕੀਤੀ। ਤੇ ਫਿਰ ਉੱਥੋਂ ਜਦੋਂ ਮੈਨੂੰ ਥੋੜਾ ਕੌਨਫੀਡੈਂਸ ਹੋ ਗਿਆ ਵੀ ਹਾਂ ਮੈਂ ਹੁਣ ਕਰ ਸਕਦਾ, ਫਿਰ ਮੈਂ ਆਪਣਾ ਕਰ ਲਿਆ।
ਇਸ ਗੱਲ 'ਚ ਵੀ ਨਾ ਭਾਜੀ ਦੀ ਇੱਕ ਮੈਸੇਜ ਹੈ ਵੀ ਕਈ ਵਾਰੀ ਹੁੰਦਾ ਬੰਦੇ ਭਾਜੀ ਆਉਂਦੇ ਨੇ ਆਸਟ੍ਰੇਲੀਆ, ਜਿਵੇਂ ਲਾ ਲਓ ਕਿਸੇ ਵੀ ਕੰਟਰੀ ਜਾਂਦੇ ਨੇ ਵਿਦੇਸ਼ 'ਚ, ਆਪਾਂ ਜ਼ਿਆਦਾਤਰ ਵੀ ਆਪਣੇ ਪੰਜਾਬੀ ਮੁੰਡੇ ਹੁੰਦੇ ਨੇ, ਸਕਿੱਲ ਕੋਈ ਸਿੱਖਦੇ ਨਹੀਂ, ਹਨਾ? ਉਹ ਤੁਸੀਂ ਸਕਿੱਲ ਸਿੱਖੀ ਤੇ ਉਸੇ ਸਕਿੱਲ 'ਚ ਵਾਪਸ ਤੁਸੀਂ ਆਪਣਾ ਜਿਹੜਾ ਆ ਕੰਮ ਧੰਦਾ ਕੀਤਾ ਹੈ ਨਾ,
ਹਾਂਜੀ, ਮੈਂ ਐਕਚੁਅਲੀ ਇਸ ਤਰ੍ਹਾਂ ਜੀ, ਸਕਿੱਲ 'ਚ ਫਿਰ ਤੁਹਾਨੂੰ ਥੋੜ੍ਹਾ ਟਾਈਮ ਦੇਣਾ ਪੈਂਦਾ ਪਹਿਲਾਂ ਸ਼ੁਰੂ 'ਚ। ਤੁਸੀਂ ਆਉਂਦਿਆਂ ਟਰੱਕ ਤੇ ਚੜ੍ਹ ਜਾਓ, ਤੁਹਾਡੀ ਆਉਂਦਿਆਂ ਸਾਰ $400 ਤਨਖਾਹ ਸ਼ੁਰੂ ਹੋ ਜਾਂਦੀ ਹੈ। ਮੈਂ $130 ਤੋਂ ਸਟਾਰਟ ਕੀਤਾ ਸੀ। ਫਿਰ 130 ਤੋਂ 180, ਫਿਰ 200, ਫਿਰ 250। ਤੇ ਉਹ ਜਿਹੜਾ ਸ਼ੁਰੂ ਦਾ ਔਖਾ ਟਾਈਮ ਸੀ, ਉਦੋਂ ਥੋੜ੍ਹੇ ਜਿਹੇ ਪੈਸੇ ਬਣਦੇ ਸੀ। ਫਿਰ ਮੈਨੂੰ ਬਸ ਇਹੀ ਸੀ ਵੀ ਮੈਂ ਕੁਝ ਸਿੱਖ ਕੇ ਮੈਂ ਕੁਝ ਸਕਿੱਲ ਸਿੱਖਣਾ। ਤੇ ਆਮ ਸਾਰਿਆਂ ਨੂੰ ਇਹ ਹੁੰਦਾ ਵੀ ਆਉਂਦਿਆਂ ਸਾਰ ਪੈਸੇ ਆਉਣ ਲੱਗ ਜਾਣ, ਫਿਰ ਉਹ ਥੋੜ੍ਹਾ ਜਿਹਾ ਤਾਂ ਕਰਕੇ ਉਹ ਸਕਿੱਲ ਤੋਂ ਵਾਂਝੇ ਰਹਿ ਜਾਂਦੇ ਨੇ।
ਅੱਛਾ ਭਾਜੀ, ਇਹ ਤੇ ਹੋ ਗਿਆ। ਜਿਹੜੀ ਸਾਰਿਆਂ ਨਾਲੋਂ ਵੱਡੀ ਸਕਿੱਲ ਹੈ ਨਾ ਆਸਟ੍ਰੇਲੀਆ 'ਚ, ਉਹ ਹੈ ਅੰਗਰੇਜ਼ੀ।
ਹਾਂਜੀ।
ਅੰਗਰੇਜ਼ੀ ਵਾਲਾ ਕਿਵੇਂ ਤੁਹਾਨੂੰ, ਟੂਰਿਸਟ ਵੀਜ਼ੇ ਤੇ ਤੁਸੀਂ ਆਏ ਜਿਵੇਂ ਤੁਸੀਂ ਦੱਸਿਆ, ਅੰਗਰੇਜ਼ੀ ਵਾਲਾ ਕੀ ਹਿਸਾਬ ਕਿਤਾਬ ਲੱਗਾ?
ਅੰਗਰੇਜ਼ੀ ਇਸ ਤਰ੍ਹਾਂ ਜੀ, ਵੈਸੇ ਮੈਂ ਇੰਜੀਨੀਅਰ ਹਾਂ, ਮੈਂ ਐਮਟੈਕ ਕੀਤੀ ਹੋਈ ਇੰਡੀਆ ਤੋਂ। ਅੱਛਾ। ਪਰ ਬੋਲਣ ਤੋਂ ਝਾਕਾ ਸੀ ਕਾਫੀ, ਕਦੀ ਬੋਲੀ ਨਹੀਂ ਸੀ ਇੰਡੀਆ, ਥੋੜ੍ਹਾ ਪੰਜਾਬੀ ਨਾਲ ਪ੍ਰੇਮ ਜ਼ਿਆਦਾ ਸੀ।
ਹਾਂ ਹਾਂ।
ਤੇ ਫਿਰ ਕਾਫੀ ਸਟਰਗਲ ਕੀਤੀ, ਸ਼ੀਸ਼ੇ ਦੇ ਅੱਗੇ ਖੜ੍ਹ ਕੇ ਪ੍ਰੈਕਟਿਸ ਕਰਦੇ ਰਹਿਣਾ, ਹੌਲੀ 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 ਹੌਲੀ, ਮਤਲਬ ਕਾਫੀ।
ਕਲਾਸ ਕਲੂਸ ਵੀ ਲਵਾਈ ਗਏ?
ਨਹੀਂ, ਕਲਾਸ ਨਹੀਂ ਲਾਈ, ਪਰ ਜਿਵੇਂ ਅਖਬਾਰ ਪੜ੍ਹਨੀ, ਆਪਣਾ ਰਿਕਾਰਡਿੰਗਾਂ ਸੁਣਨੀਆਂ, ਇੰਗਲਿਸ਼ ਗਾਣੇ ਸੁਣਨੇ ਸ਼ੁਰੂ ਕੀਤੇ ਸਬਟਾਈਟਲ ਦੇ ਨਾਲ। ਤੇ ਫਿਰ ਜਿਵੇਂ ਬੋਲਣ ਦਾ ਕੌਨਫੀਡੈਂਸ ਨਹੀਂ ਸੀ, ਫਿਰ ਸ਼ੀਸ਼ੇ ਅੱਗੇ ਖਲੋ ਕੇ ਜਿਵੇਂ ਬੋਲਣ ਦੀ ਹਾਂਜੀ, ਹੁਣ।
ਹੁਣ ਬੋਲ ਲੈਂਦੇ ਹੋ? ਹੁਣ ਗੋਰਾ ਕੋਈ ਆ ਜਾਏਗਾ, ਜਿਵੇਂ ਵੱਡੀਆਂ ਵੱਡੀਆਂ ਡੀਲਾਂ ਹੁੰਦੀਆਂ ਨਾ, ਫੋਨ ਤੇ ਅਸੀਂ ਵੇਖਣ ਡਏ ਹਾਂ ਤੇ ਫੋਨ ਲਾਉਂਦੇ ਆ ਤੁਹਾਡੇ ਕੋਲ।
ਹਾਂਜੀ।
ਮੈਂ ਵੀ ਬੰਦਾ ਵੇਖ ਹੁਣ ਅੰਗਰੇਜ਼ੀ ਬੋਲਦਾ ਹੈ।
ਹਾਂ, ਨਹੀਂ, ਹੁਣ ਕੋਈ ਦਿੱਕਤ ਨਹੀਂ। ਹੁਣ ਮੈਂ ਆਪਣੇ ਕੰਮ ਪ੍ਰਤੀ ਮੈਨੂੰ ਕੋਈ ਦਿੱਕਤ ਨਹੀਂ। ਜੇ ਉਹ ਕਈ ਵਾਰੀ ਗੱਲਬਾਤ ਨਹੀਂ ਹੁੰਦੀ ਇੰਗਲਿਸ਼ 'ਚ, ਪਰ ਆਪਣੇ ਕੰਮ ਪ੍ਰਤੀ ਮੈਨੂੰ ਕੋਈ ਪ੍ਰੋਬਲਮ ਨਹੀਂ, ਸਾਰੀ ਕਰ ਲੈਂਦਾ।
ਠੀਕ ਹੈ ਭਾਜੀ, ਤੇ ਚਲੋ ਆਪਾਂ ਚੱਲ ਕੇ ਫੈਕਟਰੀ ਵੇਖਨੇ ਆ ਨਾ, ਨਾਲੇ ਗੱਲਾਂ ਬਾਤਾਂ ਹੋਰ ਵੀ ਸਾਂਝੀਆਂ ਕਰਨੇ ਆ ਨਾ।
ਹਾਂਜੀ ਹਾਂਜੀ ਹਾਂਜੀ, ਜ਼ਰੂਰ। ਲਾ ਮਾੜਾ ਜਿਹਾ ਤੁਸੀਂ ਹਾਈ ਵਿਜ਼ੀਬਲ ਪਾ ਲਓ, ਉੱਥੇ ਫੋਗ ਵਗੈਰਾ ਚੱਲਦੀ ਹੁੰਦੀ ਹੈ।
ਜ਼ਰੂਰੀ ਨੇ ਇੱਥੋਂ ਦੇ ਕਾਨੂੰਨ ਹੈ, ਇੱਥੇ ਵੇਸਟ ਪਾਣੀ ਪੈਂਦੀ, ਭਾਵੇਂ ਫੈਕਟਰੀ ਦਾ ਮਾਲਕ ਹੀ ਹੋਏ।
ਹਾਂਜੀ, ਬਿਲਕੁਲ।
ਆ ਭਾਜੀ ਦੀ ਫੈਕਟਰੀ ਬਈ।
ਹਾਂਜੀ।
ਅੱਛਾ ਭਾਜੀ, ਇਹ ਦੱਸੋ ਵੀ ਮਜ਼ਦੂਰੀ ਕਰਦਿਆਂ ਕਰਦਿਆਂ ਕਿਹੜਾ ਉਹ ਟਾਈਮ ਸੀ ਜਦੋਂ ਵੀ ਤੁਹਾਡੇ ਦਿਮਾਗ 'ਚ ਆ ਗਈ ਵੀ ਯਾਰ ਬੜੀ ਮਜ਼ਦੂਰੀ ਹੋ ਗਈ, ਹੁਣ ਮਾਲਕ ਬਣੀਏ?
<laughs> ਨਹੀਂ, ਮੈਂ ਸ਼ੁਰੂ 'ਚ ਜਿਵੇਂ ਆਪਣਾ ਕੰਮ ਕਰ ਲਿਆ, ਉਹ ਮਜ਼ਦੂਰੀ ਟਾਈਪ ਹੀ ਸੀ। ਜਦੋਂ ਮੈਂ ਫੈਂਸ ਇੰਸਟਾਲ ਕਰਦਾ ਸੀ, ਨਾਲ ਇੱਕ ਮੇਰੇ ਮੁੰਡਾ ਸੀ, ਦੋ ਜਣੇ ਕਰਦੇ ਸੀ। ਅੱਛਾ। ਫਿਰ ਉਹ ਕੰਮ ਕੀਤਾ ਸੀ ਲਗਭਗ 2 ਸਾਲ। ਅੱਛਾ। ਫਿਰ ਉਸ ਤੋਂ ਬਾਅਦ ਮੇਰੇ ਜੀਜਾ ਜੀ ਸੀ, ਉਹ ਆ ਗਏ ਆਸਟ੍ਰੇਲੀਆ 'ਚ। ਅੱਛਾ। ਫਿਰ ਜਦੋਂ ਆਏ, ਮੈਨੂੰ ਉਹਨਾਂ ਦੀ ਕਾਫੀ ਸਪੋਰਟ ਮਿਲੀ। ਅਸੀਂ ਫਿਰ ਪਾਰਟਨਰਸ਼ਿਪ 'ਚ ਕਰ ਲਿਆ ਤੇ ਇੱਧਰ ਨੂੰ ਆ ਗਏ। ਅੱਛਾ। ਹਾਂਜੀ।
ਤੇ ਜੇ ਹੁਣ ਆਪਾਂ ਗੱਲ ਕਰੀਏ ਵੀ ਫੈਕਟਰੀ 'ਚ ਕਿੰਨੇ ਬੰਦੇ ਕੰਮ ਕਰਦੇ ਨੇ?
ਸਾਡੇ ਕੋਲ ਲਗਭਗ 25 ਬੰਦੇ ਨੇ ਜੀ। ਅੱਛਾ। ਹਾਂਜੀ, ਇੰਸਟਾਲੇਸ਼ਨ ਵਾਲੇ ਨੇ ਆਪਣਾ ਪੰਜ ਛੇ ਟੀਮਾਂ ਨੇ, ਜਿਹਦੇ 15-16 ਮੁੰਡੇ ਨੇ।
ਬਈ ਇਹ ਕਹਿਣਾ ਭਾਜੀ ਵੀ ਜਿਹੜਾ ਬੰਦਾ 130 ਤੇ ਖੁਦ ਕੰਮ ਕਰਦਾ ਸੀ, ਹੁਣ ਉਹਨੇ 25 ਬੰਦੇ ਆਪਣੇ ਥੱਲੇ ਐ ਲਾਏ ਨੇ।
ਹਾਂ, ਬਸ ਸ਼ੁਕਰ ਹੈ ਜੀ ਪਰਮਾਤਮਾ ਦਾ।
ਅੱਛਾ ਭਾਜੀ, ਇਹ ਚੱਕਰ ਦੱਸੋ ਮੈਨੂੰ ਵੀ ਬੰਦੇ ਉਡੀਕਦੇ ਰਹਿੰਦੇ ਨੇ ਯਾਰ, PR ਹੋਵਾਂਗੇ ਫਿਰ ਕੰਮ ਧੰਦਾ ਕੋਈ ਛੇੜਾਂਗੇ, ਉਡੀਕਦੇ ਰਹਿੰਦੇ ਨੇ, ਹਨਾ? ਬੰਦਿਆਂ ਦੇ ਲਗਭਗ ਆਸਟ੍ਰੇਲੀਆ 'ਚ 7-8 ਸਾਲ ਤੇ PR 'ਚ ਹੀ ਲੱਗ ਜਾਂਦੇ ਨੇ। ਹਾਂਜੀ। ਫਿਰ ਉਹ ਸੋਚਦਾ ਹੈ ਹੁਣ ਕੀ ਕਰਾਂ, ਓਨਾ ਚਿਰ ਕਰਨ ਜੋਗਾ ਕੁਛ ਰਹਿੰਦਾ ਨਹੀਂ। ਤੁਹਾਡੇ 'ਚ ਗੱਲ ਕਰੀਏ ਵੀ ਜਜ਼ਬਾ ਜਿਹਾ ਕਿੱਥੋਂ ਇੰਨਾ ਮੋਟੀਵੇਸ਼ਨ ਆਇਆ ਵੀ ਯਾਰ ਕੋਈ ਚੱਕਰ ਨਹੀਂ, ਚੁੱਕਦੇ ਫੱਟੇ?
ਨਹੀਂ, ਮੈਨੂੰ ਇਹ ਲੱਗਦਾ ਜੀ
ਕੋਈ ਪਿੱਛੇ ਕਿਸੇ ਦਾ, ਜਿਵੇਂ ਆਖਦੇ ਨੇ ਵੀ ਕਿਹੜੀ ਸ਼ਕਤੀ ਸੀ ਤੁਹਾਡੇ ਪਿੱਛੇ?
<laughs> ਨਹੀਂ, ਪਤਾ ਨਹੀਂ ਜੀ, ਮੈਨੂੰ ਇਸ ਤਰ੍ਹਾਂ ਹੀ ਸੀ ਵੀ ਮੈਂ ਆਪਣਾ ਹੀ ਕਰਨਾ ਕੰਮ। ਤੇ ਥੋੜ੍ਹਾ ਜਿਹਾ ਜਿਹੜਾ ਇੱਥੋਂ ਦਾ ਇੱਕ ਸਿਸਟਮ ਬਣਿਆ ਹੋਇਆ, ਪਹਿਲਾਂ ਆਓ ਇੱਥੇ ਆ ਕੇ 5-6 ਸਾਲ ਨੌਕਰੀ ਕਰੋ, ਫਿਰ PR ਲਓ, ਫਿਰ PR ਤੋਂ ਬਾਅਦ ਘਰ ਲਓ, ਫਿਰ ਮੈਂ ਉਸ ਲਾਈਨ ਤੋਂ ਬਿਲਕੁਲ ਹਟ ਕੇ।
ਸਾਰਿਆਂ ਨਾਲੋਂ ਵੱਡੀ ਦੌੜ ਤੇ ਇੱਥੇ ਹੀ ਹੁੰਦੀ ਏ। ਹਾਂਜੀ। ਵੀ ਜੇ ਕਿਸੇ ਨੂੰ ਪੁੱਛੀਏ ਨਾ ਵੀ ਘਰ ਲੈ ਲਿਆ ਤੇ ਬੜੀ ਬੱਲੇ ਬੱਲੇ।
ਹਾਂਜੀ, ਹਾਂਜੀ। ਤੇ ਨਹੀਂ, ਘਰ ਘੁਰ ਨਹੀਂ, ਘਰ ਤੇ ਮੇਰੇ ਕੋਲ ਹੁਣ ਵੀ ਨਹੀਂ ਆ, ਮੈਂ ਕਿਰਾਏ ਦੇ ਘਰ ਤੇ ਹੀ ਆ, ਫੈਕਟਰੀਆਂ ਦੋ ਨੇ। ਪਰ ਘਰ ਨਹੀਂ, ਹੁਣ ਇਸ ਤਰ੍ਹਾਂ ਵੀ ਫੈਕਟਰੀਆਂ ਬਣ ਗਈਆਂ, ਫੈਕਟਰੀਆਂ 'ਚੋਂ ਘਰ ਬਣ ਜਾਏਗਾ। ਜੇ ਪਹਿਲਾਂ ਘਰ ਬਣਾ ਲਿਆ,
ਪਹਿਲਾਂ ਦੁਕਾਨ ਫਿਰ ਮਕਾਨ, ਸਿਆਣਿਆਂ ਨੇ ਵੀ ਇਹ ਗੱਲ ਕੀਤੀ।
ਹਾਂਜੀ, ਹਾਂਜੀ, ਬਿਲਕੁਲ। ਤੇ PR ਬਾਰੇ ਸੋਚਿਆ ਹੀ ਨਹੀਂ ਬਸ, ਪਰ ਹੁਣ PR ਦਾ ਰਾਹ ਆਪੇ ਸਿੱਧਾ ਹੋ ਗਿਆ, ਬਿਜ਼ਨਸ ਚੋਂ ਹੀ PR ਦਾ ਨਿਕਲ ਆਈ ਹੈ।
ਜੀ, ਜੀ। ਹਾਂਜੀ। ਅੱਛਾ ਭਾਜੀ, ਆਪਣਾ ਕੰਮ ਧੰਦੇ ਥੋੜ੍ਹਾ ਜਿਹਾ ਸਾਨੂੰ ਜਾਣਕਾਰੀ ਦੇ ਦਿਓ, ਕਿਉਂਕਿ ਅਸੀਂ ਤੁਹਾਨੂੰ ਪਤਾ ਹੀ ਹੈ, ਇਸ ਕੰਮ ਤੋਂ ਥੋੜ੍ਹਾ ਜਿਹਾ ਦੂਰ ਆ, ਸਾਨੂੰ ਪਤਾ ਨਹੀਂ ਆਹ ਕੰਮ ਧੰਦੇ ਬਾਰੇ।
ਹਾਂਜੀ, ਮੈਂ ਦਿਖਾਨਾ ਜੀ। ਇਹ ਸਾਡਾ ਫੈਂਸ ਦਾ ਬਿਜ਼ਨਸ ਹੈ ਜੀ। ਫੈਂਸ ਜਿਹੜੇ ਮੁੰਡੇ ਆਪਣਾ ਫੈਂਸ ਕਰਦੇ ਨੇ, ਅਸੀਂ ਫੈਂਸ ਦਾ ਮਟੀਰੀਅਲ ਸਪਲਾਈ ਕਰਦੇ ਹਾਂ। ਅੱਛਾ। ਤੇ ਇੱਕ ਹੁੰਦੀ ਆ ਆਪਣਾ ਸਟੀਲ ਦੀ ਫੈਂਸ ਹੁੰਦੀ ਹੈ, ਇੱਕ ਟਿੰਬਰ ਦੀ ਹੁੰਦੀ ਹੈ, ਅਸੀਂ ਦੋਨੋਂ ਹੀ ਕਰਦੇ ਹਾਂ। ਤੇ ਆਹ ਜਿਵੇਂ ਆਹ ਪਿੱਛੇ ਮੁੰਡੇ ਕਰਦੇ ਪਏ ਪੈਕਿੰਗ ਆ, ਇਹ ਆਰਡਰ ਜਾਣਾ ਹੈ, ਸਟੀਲ ਦੀ ਫੈਂਸ ਹੈ। ਤੇ ਇਹ ਕਲਰ ਬੌਂਡ ਕਹਿ ਦਿੰਦੇ ਨੇ ਉਹਨੂੰ ਆਸਟ੍ਰੇਲੀਆ 'ਚ। ਤੇ ਬਾਹਰ ਜਿਹੜੀ ਬਾਹਰ ਤੁਸੀਂ ਆਏ ਤਾਂ ਦੇਖਿਆ ਜਿਹੜੀ ਟਿੰਬਰ ਪਈ ਹੋਈ ਸਾਰੀ, ਇਹ ਟਿੰਬਰ ਦੀ ਫੈਂਸ ਹੈ। ਅਸੀਂ ਦੋਨਾਂ ਦਾ ਮਟੀਰੀਅਲ ਸਪਲਾਈ ਕਰਦੇ ਹਾਂ। ਨਾਲ ਸਾਡੀ ਸਲਾਈਡਿੰਗ ਗੇਟਾਂ ਦੀ ਮੈਨੂਫੈਕਚਰਿੰਗ ਹੈ। ਹੁਣ ਅਸੀਂ ਪਾਊਡਰ ਕੋਟਿੰਗ ਵੀ ਆਪਣੀ ਲਾ ਰਹੇ ਹਾਂ, ਜਿਹੜੀ ਮਹੀਨੇ ਕੁ ਤੱਕ, 2 ਕੁ ਮਹੀਨੇ ਤੱਕ ਸਟਾਰਟ ਹੋ ਜਾਏਗੀ। ਤੇ ਇਹੀ ਕੋਸ਼ਿਸ਼ ਹੈ ਵੀ ਫੈਂਸ ਦੀ ਵਨ ਸਟਾਪ ਸ਼ਾਪ ਬਣਾਣੀ ਹੈ ਅਸੀਂ। ਤੇ ਮੈਨੂੰ ਬੜਾ ਮਾਣ ਨਾਲ ਮੈਂ ਦੱਸ ਰਿਹਾ ਵੀ ਸਾਡੀ ਪਹਿਲੀ ਬ੍ਰਿਸਬੇਨ 'ਚ ਵਨ ਸਟਾਪ ਸ਼ਾਪ ਹੋਏਗੀ ਫੈਂਸਿੰਗ ਦੀ। ਨਹੀਂ ਤੇ ਜੇ ਤੁਸੀਂ ਟਿੰਬਰ ਲੈਣੀ ਕਿਤੇ ਹੋਰ ਜਾਣਾ ਪੈਂਦਾ ਸੀ, ਕਲਰ ਬੌਂਡ ਲੈਣੀ ਕਿਤੇ ਹੋਰ ਜਾਣਾ ਪੈਂਦਾ ਸੀ, ਸਲਾਈਡਿੰਗ ਗੇਟ ਬਣਾਣੇ ਕਿਤੇ ਹੋਰ ਜਾਣਾ ਪੈਂਦਾ ਸੀ। ਸਾਡੇ ਗੇਟ 'ਚ ਜਿਹੜਾ ਬੰਦਾ ਅੰਦਰ ਇੱਕ ਵਾਰੀ ਐਂਟਰ ਕਰ ਗਿਆ, ਉਹ ਫੈਂਸ ਰਿਲੇਟਡ
ਜਿਵੇਂ ਵੂਲਵਰਥ 'ਚ ਬੰਦਾ ਵੜ ਜਾਂਦਾ ਹੈ, ਸਾਰਾ ਕੁਝ ਇੱਥੋਂ ਗਰੋਸਰੀ ਚੁੱਕ ਲਓ ਬਈ।
ਹਾਂ, ਬਸ ਜਿਹੜਾ ਆ ਗਿਆ ਜੀ, ਉਹਨੂੰ ਫੈਂਸ ਦਾ ਇਹੋ ਕੋਈ ਚੀਜ਼ ਨਹੀਂ ਜਿਹੜੀ ਸਾਡੇ ਕੋਲ ਨਹੀਂ ਹੈ।
ਸਹੀ ਹੈ।
ਹਾਂਜੀ।
ਅੱਛਾ ਭਾਜੀ, ਅੱਜ ਉਧਰ ਤੇ ਲੱਕੜਾਂ ਦਾ ਇਹ ਕਾਹਦਾ ਕੰਮ ਹੈ?
ਇਹ ਸਾਡਾ ਵੈਲਡਿੰਗ ਦਾ ਜੀ, ਜਿਵੇਂ ਆਪਣਾ ਸਲਾਈਡਿੰਗ ਗੇਟ ਘਰਾਂ ਦੇ ਫਰੰਟ ਦੇ ਡੈਕੋਰੇਸ਼ਨ ਵਾਲੇ। ਅੱਛਾ। ਕਸਟਮ ਗੇਟ, ਜਿਵੇਂ ਸਵਿੰਗ ਗੇਟ, ਸਾਰੇ ਅਸੀਂ ਇੱਥੇ ਮੈਨੂਫੈਕਚਰਿੰਗ ਕਰਦੇ ਹਾਂ ਅਸੀਂ। ਤੇ ਵੈਲਡਿੰਗ ਦਾ ਸਾਡਾ ਕੰਮ ਕਾਫੀ ਬਿਜ਼ੀ ਹੈ, ਕਾਫੀ। ਜਿਵੇਂ ਆਹ ਤਾਂ ਪਿੱਛੇ ਪਏ ਹੋਏ ਨੇ, ਅਸੀਂ ਆਪਣਾ ਕੋਈ ਬ੍ਰਿਸਬੇਨ ਕਾਉਂਸਲ ਲਈ ਬਣਾਏ ਨੇ ਪੈਨਲ।
ਅੱਛਾ, ਕਾਉਂਸਲ ਲਈ ਵੀ ਕੰਮ ਕਰਦੇ ਹੋ ਤੁਸੀਂ, ਸਰਕਾਰੀ ਕੰਮ ਹੀ ਮਿਲ ਗਿਆ ਨਹੀਂ ਹੈ?
ਹਾਂਜੀ, ਜਿਹੜੇ ਕਾਉਂਸਲ ਲਈ ਕੰਮ ਕਰਦੇ ਨੇ, ਉਹ ਸਾਡੇ ਤੋਂ ਬਣਵਾ ਲੈਂਦੇ ਨੇ ਵਿੱਚ ਵਿੱਚ। ਅੱਛਾ, ਅੱਛਾ। ਹਾਂ, ਜਿਹੜੇ ਸਕੂਲਾਂ ਦਾ ਜਾਂ ਕਾਉਂਸਲ ਦਾ ਕਰਦੇ ਨੇ, ਉਹਨਾਂ ਦੇ ਅਸੀਂ ਸਮਾਨ ਰੈਡੀ ਕਰ ਦਿੰਦੇ ਹਾਂ।
ਸਹੀ ਹੈ। ਅੱਛਾ, ਇੱਕ ਗੱਲ ਦੱਸੋ ਭਾਜੀ, ਮੈਂ ਵੇਖਣ ਡਿਆ ਵੀ ਵਾਹਵਾ ਕਹਿਣਾ ਵੱਡੇ ਕੰਮ ਦਾ, ਮੈਂ ਉਹ ਗਾਣਾ ਨਹੀਂ ਮੂਸੇ ਵਾਲੇ ਦਾ, ਇਹ ਇੱਥੇ ਇਹਦੇ ਵਾਸਤੇ ਤਾਂ ਫਾਈਨੈਂਸ ਵੀ ਬੜਾ ਚਾਹੀਦਾ ਹੋਣਾ ਹੈ। ਕੋਈ ਲੋਨ ਲਿਆ ਆ ਕਿਵੇਂ?
ਨਹੀਂ, ਕੁਛ ਨਹੀਂ ਜੀ, ਮੈਂ ਤਾਂ 1000 ਡਾਲਰ ਸੀ ਮੇਰੀ ਜੇਬ 'ਚ ਜਿੱਦਣ ਕੰਮ ਸਟਾਰਟ ਕੀਤਾ।
ਅੱਛਾ, 1000 ਤੋਂ ਮਿਲੀਅਨ ਕਿਵੇਂ ਹਿਸਾਬ ਬਣਿਆ?
<laughs> ਬਸ ਐਂ ਜੀ, ਹੌਲੀ ਹੌਲੀ ਪੈਸੇ ਕਮਾਈ ਗਏ, ਬਿਜ਼ਨਸ ਚਲਾਈ ਗਏ। ਤੇ ਬੜੇ ਛੋਟੇ ਲੈਵਲ ਤੋਂ ਸਟਾਰਟ ਕੀਤਾ ਸੀ। ਜਿੱਦਣ ਮੈਂ ਕੰਮ ਸਟਾਰਟ ਕੀਤਾ, ਮੇਰੇ ਕੋਲ 1000 ਡਾਲਰ ਸੀ ਜੇਬ 'ਚ ਤੇ ਮੈਂ 11,000 ਡਾਲਰ ਦਾ ਯੂਟ ਲੈ ਲਿਆ। ਅੱਛਾ। ਤੇ ਬਸ ਐਂ ਫੜ ਤੜ ਕੇ ਸ਼ੁਰੂ ਕਰਤਾ ਬਸ। ਉਦੋਂ ਬਾਅਦ ਪਰਮਾਤਮਾ ਨੇ ਐਸੀ ਕਿਰਪਾ ਕੀਤੀ, ਰੁਕਿਆ ਹੀ ਨਹੀਂ, ਚੱਲੀ ਗਿਆ, ਚੱਲੀ ਗਿਆ, ਬਸ ਹੌਲੀ ਹੌਲੀ ਇੱਥੇ ਪਹੁੰਚ ਗਏ, ਪਤਾ ਨਹੀਂ ਲੱਗਾ ਕਦੋਂ ਪਹੁੰਚ ਗਏ।
ਸਹੀ ਹੈ। ਅੱਛਾ ਭਾਜੀ, ਆਹ ਕੰਮ ਕਰਨ ਵਾਸਤੇ ਨਾ, ਹਾਂਜੀ, ਸਾਰਿਆਂ ਨਾਲੋਂ ਵੱਡਾ ਚੈਲੰਜ ਕੀ ਆਇਆ ਵੀ ਇੱਥੇ ਦਿੱਕਤ ਆਈ ਸਾਰਿਆਂ ਨਾਲੋਂ ਵੱਡੀ ਤੁਹਾਨੂੰ?
ਮੈਨੂੰ ਅਸੀਂ ਤੁਹਾਨੂੰ ਮੈਂ ਬਾਹਰ ਮੈਂ ਦਿਖਾਵਾਂਗਾ ਤੁਹਾਨੂੰ।
ਨਾਲ ਨਾਲ ਆਪਾਂ ਚੱਲਦੇ
ਇੱਕ ਅਸੀਂ ਕੰਕਰੀਟ ਸਲੀਪਰ ਬਣਾਉਂਦੇ ਆਂ, ਇੱਕ ਵੈਲਡਿੰਗ ਦੇ ਕੰਮ 'ਚ। ਇਹਨਾਂ 'ਚ ਸਾਨੂੰ ਥੋੜ੍ਹੀ ਦਿੱਕਤ ਆਈ ਕਿਉਂਕਿ ਇਹਦਾ ਐਕਸਪੀਰੀਅੰਸ ਨਹੀਂ ਸੀ ਹੈ। ਅੱਛਾ। ਇਹ ਸਾਰਾ ਅਸੀਂ ਆਪ ਕਰ ਕਰਕੇ ਸਿੱਖਿਆ। ਇੱਥੇ ਸਾਨੂੰ ਥੋੜ੍ਹਾ ਟਾਈਮ ਜ਼ਿਆਦਾ ਲੱਗਿਆ, ਅਸੀਂ ਘਾਟੇ ਬੜੇ ਖਾਧੇ, ਸਾਡੇ ਤੋਂ ਖਰਾਬ ਬਹੁਤ ਹੋਇਆ ਸ਼ੁਰੂ 'ਚ। ਅੱਛਾ। ਬਾਕੀ ਕੰਮ ਫਿਰ ਪਹਿਲਾਂ ਅਸੀਂ ਇੰਸਟਾਲ ਕਰਦੇ ਸੀ, ਇੰਸਟਾਲੇਸ਼ਨ ਤੋਂ ਹੌਲੀ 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 ਕੀਤਾ, ਬਾਕੀ 'ਚ ਨਹੀਂ ਕੋਈ ਖਾਸ ਪ੍ਰੋਬਲਮ ਆਈ। ਪਰ ਇੱਥੇ ਅਸੀਂ ਬਹੁਤ ਜ਼ਿਆਦਾ ਪੈਸਾ ਖਰਾਬ ਕੀਤਾ। ਕੱਲੇ ਸਲੀਪਰਾਂ ਤੇ ਮੋਟਾ ਮੋਟਾ ਅਸੀਂ 1 ਲੱਖ ਡਾਲਰ ਅਸੀਂ ਖਰਾਬ ਕਰਤਾ ਉਹਨੂੰ ਸਿੱਖਣ ਸਿੱਖਣ ਤੇ ਹੀ। ਹਾਂਜੀ।
ਪਰ ਉਹ ਚੱਕਰ ਉਹ ਸੀ ਵੀ ਆਪਾਂ ਕਹਿਣਾ ਜਿਵੇਂ ਉਹ ਨਹੀਂ, अब तो मैं सिर्फ जीत सकता हूँ, हारने के लिए तो कुछ बचा ही नहीं। ਘਰੋਂ ਆਪਾਂ ਜਦ ਲੈ ਕੇ ਜਾ ਰਹੇ ਹਾਂ, ਲੱਖ ਦਾ ਕੋਈ ਚੱਕਰ ਨਹੀਂ ਪਿਆ ਨਾ।
ਹਾਂਜੀ, ਬਿਲਕੁਲ ਉਹੀ ਸੋਚ ਕੇ ਆਈ ਦਾ। ਇੱਕ ਦਿਨ ਜਿਵੇਂ ਅਸੀਂ ਬੈਠੇ ਸੀ, ਮੈਂ ਤੇ ਮੇਰਾ ਪਾਰਟਨਰ, ਬਿਜ਼ਨਸ ਪਾਰਟਨਰ ਗੱਲ ਕਰ ਰਹੇ ਸੀ ਤੇ ਮੈਂ ਥੋੜ੍ਹਾ ਜਿਹਾ ਘਬਰਾ ਜਿਹਾ ਗਿਆ ਕਿਉਂ ਫੈਕਟਰੀਆਂ ਦੋ ਲਾ ਲਈਆਂ, ਫਾਈਨੈਂਸ ਇੰਨੇ ਹੈ ਨਹੀਂ ਸੀ ਸਾਡੇ ਕੋਲੇ। ਥੋੜ੍ਹਾ ਮੈਂ ਵੀ ਕਿਵੇਂ ਚੱਲੇਗਾ ਕੰਮ, ਮੈਂ ਜੇ ਘਾਟਾ ਪੈ ਗਿਆ। ਕਹਿੰਦਾ ਪੈ ਗਿਆ ਤੇ ਪੈ ਗਿਆ, ਕਹਿੰਦਾ ਆਪਾਂ ਤੇ ਇੱਕ ਬੈਗ ਲੈ ਕੇ ਆਏ ਸੀ।
ਧਰਾਂਗੇ ਮੋਢੇ ਤੇ, ਕਹਿਣਾ मैं तो फ़कीर हूँ, मेरा क्या है।
ਤੇ ਕਹਿੰਦਾ ਆਪਾਂ ਕਿਹੜਾ ਕੁਛ ਨਾਲ ਲੈ ਕੇ ਆਏ ਸੀ, ਜੋ ਇੱਥੋਂ ਹੀ ਲਿਆ। ਤੇ ਕਹਿੰਦਾ ਵੀ ਚੱਲਣ ਦੋ, ਬਸ ਫਿਰ ਉਦੋਂ ਦਾ ਚੱਲੀ ਹੀ ਜਾਂਦਾ।
ਸਹੀ ਹੈ।
ਜਿਵੇਂ ਆਹ ਟਿੰਬਰ ਦਾ ਫੈਂਸ ਮਟੀਰੀਅਲ ਸਪਲਾਈ ਕਰਨ ਵਾਸਤੇ ਪੈਲਾਂ ਲੱਗਦੀਆਂ ਟਿੰਬਰ 'ਚ ਆਹ ਪੋਸਟਾਂ, ਜਿਵੇਂ ਇਸ ਤਰੀਕੇ ਦਾ ਸਾਰਾ ਟਿੰਬਰ ਦਾ ਬਾਹਰ, ਟਿੰਬਰ ਅਸੀਂ ਮੋਸਟਲੀ ਬਾਹਰ ਰੱਖਦੇ ਆਂ। ਪਰ ਕਈ ਵਾਰੀ ਜੇ ਅਸੀਂ ਜ਼ਿਆਦਾ ਸਮਾਨ ਮੰਗਾ ਲਈਏ, ਧੁੱਪ 'ਚ ਖਰਾਬ ਹੋ ਜਾਂਦਾ।
ਭਾਜੀ, ਇੰਨੀ ਲੱਕੜ ਕਿੱਥੋਂ ਮੰਗਾਉਂਦੇ ਤੁਸੀਂ?
ਇੱਥੇ ਲੋਕਲ ਹੀ ਫੈਕਟਰੀਆਂ ਨੇ, ਆਰੇ ਨੇ ਜੀ, ਮਿੱਲ ਕਹਿ ਦਿੰਦੇ ਨੇ ਉਹਨੂੰ। ਅੱਛਾ। ਜਿੱਥੇ ਲੱਕੜ ਕੱਟਦੇ ਨੇ ਉਹ। ਹਾਂਜੀ, ਉਹਨਾਂ ਤੋਂ ਹੀ ਕਰਾਉਂਦੇ ਆਂ, ਹੋਲਸੇਲਰ ਨੇ, ਉਹਨਾਂ ਤੋਂ ਲੈਂਦੇ ਆਂ।
ਸਹੀ ਹੈ। ਅੱਛਾ, ਨਾਲ ਆਹ ਜਿਵੇਂ ਕੰਕਰੀਟ ਦੇ ਥੰਬ ਬਣਾਈ ਦੇ ਨੇ।
ਹਾਂਜੀ, ਇਹਨੂੰ ਇਹ ਕੰਕਰੀਟ ਸਲੀਪਰ ਬੋਲ ਦਿੰਦੇ ਨੇ।
ਅੱਛਾ, ਅੱਛਾ।
ਇਹਦੀ ਜਿਹੜੀ ਥਿਕਨੈਸ ਆ, ਇਹ ਕਲਰ ਬੌਂਡ ਫੈਂਸ ਲਈ ਹੈ ਤੇ ਅਸੀਂ ਫਿਰ ਅਗੇਨ ਦੁਬਾਰਾ ਬੜੇ ਪ੍ਰਾਊਡ ਨਾਲ ਕਹਿੰਦੇ ਆਂ ਵੀ ਅਸੀਂ ਓਨਲੀ ਅਸੀਂ ਆਂ ਜਿਹੜੇ ਕਲਰ ਬੌਂਡ ਦੇ ਸਲੀਪਰ ਬਣਾਉਂਦੇ ਆਂ। ਅੱਛਾ। ਹਾਂਜੀ।
ਇਹ ਕਲਾ ਤੁਸੀਂ ਇੰਡੀਆ ਤੋਂ ਸਿੱਖੀ, ਇੱਥੇ ਆਪ ਹੀ ਸਿੱਖੀ?
ਨਹੀਂ, ਇਹਦੀ ਹੋਈ ਜਿਹੜੀ ਆਪਾਂ ਗੱਲ ਕਰ ਰਹੇ ਸੀ ਅੱਗੇ ਵੀ ਇਹਦੇ 'ਚ ਅਸੀਂ ਬਹੁਤ ਪੈਸਾ ਖਰਾਬ ਕੀਤਾ। ਸਿੱਖਣ ਸਿੱਖਣ ਤੇ ਹੀ, ਨੌਲੇਜ ਨਹੀਂ ਸੀ ਹੈ ਤੇ ਗਲਤੀਆਂ ਕਰ ਕਰਕੇ ਸਿੱਖਿਆ। ਤੇ ਇੱਕ ਕੰਪਨੀ ਹੋਰ ਹੈ, ਉਹਨਾਂ ਦੀ ਕੁਆਲਿਟੀ ਬਹੁਤ ਸ਼ਿਟ ਹੈ ਤੇ ਸਾਡੀ ਕੁਆਲਿਟੀ ਵਧੀਆ ਹੈ ਇਹ ਸਲੀਪਰਾਂ ਦੇ ਵਿੱਚ। ਤੇ ਅਸੀਂ ਕਾਫੀ ਸਾਡਾ ਅਸੀਂ 4-4, 5-5 ਹਫ਼ਤਿਆਂ ਦੀ ਬੁਕਿੰਗ ਹੈ ਸਾਡੇ ਕੋਲ ਸਲੀਪਰਾਂ ਦੀ, ਸਲੀਪਰ ਪੂਰੇ ਨਹੀਂ ਹੁੰਦੇ। ਹਾਂਜੀ, ਹਾਂ।
ਤੇ ਭਾਜੀ, ਜੇ ਗੱਲ ਕਰੀਏ ਵੀ ਤੁਹਾਡੇ 4 ਸਾਲਾਂ ਦੇ ਵਿੱਚ ਜਿਹੜੀ ਗੇਮ ਘੁਮਾ ਦਿੱਤੀ ਹੈ, ਇਹਦਾ ਰਾਜ਼ ਕੀ ਹੈ?
ਹਾਂਜੀ, ਬਾਈ, ਪਰਮਾਤਮਾ ਦੀ ਕਿਰਪਾ ਹੈ ਜੀ ਤੇ ਹਾਰਡ ਵਰਕ, ਜੀ ਤੋੜ ਮਿਹਨਤ ਕੀਤੀ ਹੈ, 15-15 ਘੰਟੇ ਕੰਮ, 14-14 ਘੰਟੇ ਕੰਮ ਰੋਜ਼ ਦਾ, ਸੱਤੇ ਸੱਤੇ ਦਿਨ ਕੰਮ ਆ।
ਹਾਂ ਹਾਂ। ਤੇ ਤੁਸੀਂ ਮੰਨ ਲਓ ਪਹਿਲਾਂ ਹੀ ਧਾਰੀ ਸੀ ਕਿ ਮਨ 'ਚ ਵੀ ਜਾਣਾ ਕਿ ਮੈਂ ਅਰਜਨ ਵਾਂਗੂ ਉੱਥੇ ਮੱਛੀ ਦੀ ਅੱਖ 'ਚ ਮਾਰਨਾ ਨਿਸ਼ਾਨਾ?
ਨਹੀਂ, ਧਾਰਿਆ ਕੁਛ ਨਹੀਂ, ਫਲੋ ਨਾਲ ਹੀ ਹੋਈ ਗਿਆ, ਮੌਕਾ ਮਿਲੀ ਗਿਆ, ਬਸ ਅਸੀਂ ਮੌਕਾ ਖੁੰਝਣ ਨਹੀਂ ਦਿੱਤਾ। ਹਾਂ ਹਾਂ। ਨਾਲ ਅਸੀਂ ਮਿਹਨਤ ਕਰੀ ਗਏ। ਹਾਂ ਹਾਂ। ਤੇ ਹੌਲੀ ਹੌਲੀ ਬਸ ਆਪੇ ਸੈਟਿੰਗ ਹੋ ਗਈ ਸਾਰੀ।
ਤੇ ਜੇ ਗੱਲ ਕਰੀਏ ਵੀ ਆਪਾਂ ਫੈਕਟਰੀ ਜਿਹੜੀ ਤੁਸੀਂ ਆਪਣੀ ਆ, ਰੈਂਟ ਤੇ ਆ, ਕਿਵੇਂ?
ਨਹੀਂ, ਫੈਕਟਰੀਆਂ ਦੋਨੋਂ ਹੀ ਰੈਂਟ ਤੇ ਨੇ। ਅੱਛਾ। ਪਹਿਲਾਂ ਇਹਨੂੰ ਤੇ ਅਸੀਂ ਹੁਣੇ ਹੀ ਹਜੇ ਸ਼ੁਰੂ ਕੀਤੀ, 4 ਕੁ ਮਹੀਨੇ ਹੋਏ ਨੇ। ਅੱਛਾ। ਸਾਡੀ ਇੱਕ ਨਾਰਥ ਸਾਈਡ ਹੈ, ਉਹਨੂੰ ਹੋ ਗਏ 2 ਸਾਲ। ਤੇ ਦੋਨੋਂ ਫੈਕਟਰੀਆਂ ਰੈਂਟ ਤੇ ਨੇ, ਆਪਣੀ ਨਹੀਂ ਹੈ।
ਅੱਛਾ ਭਾਜੀ, ਆਹ ਹੈ ਉਹ ਸ਼ਿਕੰਜਾ ਜਿਹਾ ਜਿਹੜੇ ਆ ਜਿਹਦੇ 'ਚ ਬਣਾਉਂਦੇ?
ਹਾਂਜੀ, ਇਹਨੂੰ ਸਲੀਪਰ ਬੋਲ ਦਿੰਦੇ ਨੇ, ਕੰਕਰੀਟ ਸਲੀਪਰ। ਹਾਂ ਹਾਂ। ਜਿਵੇਂ ਆਹ ਮੋਲਡਾਂ ਦੇ ਵਿੱਚ ਅਸੀਂ ਬਣਾਉਂਦੇ ਆਂ ਇਹ। ਤੇ ਇਹ ਕੱਲ੍ਹ ਹੀ ਪੋਰ ਕੀਤੇ ਨੇ, ਅੱਜ ਸ਼ਾਮ ਨੂੰ ਨਿਕਲਣਗੇ।
ਇਹਦੇ ਸਰੀਆ ਸੁਰੀਆ ਪਾਉਂਦੇ ਆ?
ਹਾਂਜੀ, ਇਹਦੇ 'ਚ ਹਾਂ ਦੋ ਸਰੀਏ ਪੈਂਦੇ ਨੇ ਤੇ ਬਾਕੀ ਕੰਕਰੀਟ ਟਰੱਕ ਆਉਂਦਾ ਤੇ ਬੈਕ ਲਾ ਕੇ ਫਿਰ ਮੁੰਡੇ ਬਣਾ ਦਿੰਦੇ ਨੇ ਸਾਰੇ। ਹਾਂਜੀ।
ਸਹੀ ਹੈ। ਇਹ ਇੰਡੀਆ 'ਚ ਵੀ ਮੇਰੇ ਖਿਆਲ 'ਚ ਇੰਡੀਆ 'ਚ ਆਮ ਤੌਰ ਤੇ ਜਿਵੇਂ ਆਪਾਂ ਪਹਿਲਾਂ ਘਰਾਂ ਦੇ ਉਹ ਬਣਾਉਂਦੇ ਆ ਨਾ, ਸਲੈਬਾਂ ਜਿਹੀਆਂ ਵੀ ਹੁੰਦੀਆਂ ਹੁੰਦੀਆਂ ਹਨਾ?
ਹਾਂ, ਇੰਡੀਆ 'ਚ ਵੀ ਹੈ ਜੀ, ਇੱਥੇ ਜ਼ਿਆਦਾ ਹੈ, ਇੱਥੇ ਬ੍ਰਿਸਬੇਨ 'ਚ ਕਾਫੀ ਜ਼ਿਆਦਾ ਸਲੀਪਰਾਂ ਦਾ, ਰਿਟੇਨਿੰਗ ਵਾਲਾਂ ਕਾਫੀ ਜ਼ਿਆਦਾ ਨੇ ਇੱਥੇ। ਪਰ ਇੰਡੀਆ 'ਚ ਵੀ ਮੈਂ ਪਿੱਛੇ ਜਿਹੇ ਗਿਆ ਸੀ, ਦੇਖਿਆ ਸੀ, ਉੱਥੇ ਵੀ ਕਾਫੀ ਚੱਲਿਆ ਹੋਇਆ ਇਹ ਚੀਜ਼ ਉੱਥੇ ਵੀ, ਹਾਂਜੀ।
ਅੱਛਾ ਭਾਜੀ, ਇੱਕ ਗੱਲ ਹੋਰ ਆਪਾਂ ਕਰਨੇ ਆ ਵੀ ਜਿਹੜੇ ਤੁਸੀਂ ਲਾ ਲਓ 4-5 ਸਾਲ ਤੁਹਾਡੇ ਸੰਘਰਸ਼ ਨੂੰ ਹੋ ਗਏ ਨੇ, ਕੋਈ ਐਸਾ ਕੰਮ ਹੈ ਜਿਹੜਾ ਡੇਲੀ ਤੁਸੀਂ ਕਰਦੇ ਹੋ ਵੀ ਡੇਲੀ ਰੂਟੀਨ 'ਚ ਤੁਸੀਂ ਇਹ ਤੇ ਛੱਡਿਆ ਹੀ ਨਹੀਂ, ਜਿਹੜਾ ਸਕਸੈਸ 'ਚ ਜਿਹਨੇ ਤੁਹਾਨੂੰ ਵੀ ਵਿੱਚ ਮੇਨ ਪੌੜੀ ਬਣਿਆ ਜਿਹੜਾ?
ਰੂਟੀਨ 'ਚ ਡਿਸਿਪਲਿਨ ਜੀ, ਸਵੇਰੇ 6 ਵਜੇ ਉੱਠਣਾ ਤੇ ਉੱਠਣਾ ਹੀ ਹੈ, ਆਪਣਾ 7 ਵਜੇ ਕੰਮ ਸਟਾਰਟ ਕਰਨਾ, ਕਰਨਾ ਹੀ ਹੈ।
ਅੱਛਾ, ਵੀ ਛੁੱਟੀ ਨਹੀਂ ਮਾਰਨੀ, ਮੀਂਹ ਜਾਏ ਹਨੇਰੀ ਜਾਏ।
ਹਾਂ, ਜੇ ਛੁੱਟੀ ਵੱਜ ਗਈ ਫਿਰ ਉਦੋਂ ਕੋਈ ਪੇਪਰ ਵਰਕ ਕਰ ਲਓ, ਜਿਵੇਂ 6-7 ਦਿਨ ਟਾਈਮ ਪੂਰਾ ਦਿੱਤਾ ਕੰਮ ਨੂੰ।
ਹਾਂ ਹਾਂ।
ਹਾਂਜੀ, ਤੇ ਮੇਰੇ ਖਿਆਲ ਡਿਸਿਪਲਿਨ ਹੀ ਆ ਮੇਨ ਸਭ ਤੋਂ।
ਹਾਂ ਹਾਂ।
ਤੇ ਇੱਕ ਜਿਵੇਂ ਕਹਿ ਦਿੰਦੇ ਆਪਾਂ will and skill, ਵੀ ਜੇ ਤੁਹਾਡੀ will strong ਆ ਤੇ ਹਾਂਜੀ, ਸਕਿੱਲ ਘੱਟ ਵੀ ਹੈ ਤੇ ਤਾਂ ਵੀ ਤੁਸੀਂ ਕਵਰ ਕਰ ਜਾਓਗੇ।
ਹਾਂ ਹਾਂ। ਜਹਾਂ ਚਾਹ ਵਹਾਂ ਰਾਹ ਹਿੰਦੀ। ਜੀ ਜੀ।
ਤੇ ਜੇ ਤੁਹਾਡਾ will ਹੀ ਨਹੀਂ ਹੈ, ਫਿਰ ਸਕਿੱਲ ਜਿੰਨਾ ਮਰਜ਼ੀ ਹੈ, ਜਦੋਂ ਨੀਤ ਨਹੀਂ ਹੈਗੀ ਕੰਮ ਕਰਨ ਦੀ।
ਜੀ ਜੀ ਜੀ।
ਤੇ ਬਸ will power ਹੈਗੀ ਸੀ, ਹੌਲੀ ਹੌਲੀ ਸਕਿੱਲ ਇੰਪਰੂਵ ਹੋ ਗਿਆ।
ਕਮਾਲ ਦੀ ਗੱਲ ਤੇ ਭਾਜੀ ਤੁਸੀਂ ਇਹ ਕੀਤੀ ਹੈ ਵੀ ਹੈਰਾਨੀ ਵਾਲੀ ਗੱਲ ਹੈ, ਅਸੀਂ ਵੀ ਹੈਰਾਨ ਰਹਿ ਗਏ ਹਾਂ ਵੀ ਐਡਾ ਤਕੜਾ ਭਾਜੀ ਤੁਸੀਂ ਬਿਜ਼ਨਸ ਕੀਤਾ ਤੇ 1 ਰੁਪਈਏ ਦਾ ਲੋਨ ਨਹੀਂ ਲਿਆ ਤੁਸੀਂ, ਹਨਾ? ਤੇ ਸਾਰਾ ਮਤਲਬ ਕੈਸ਼ ਤੇ ਕੰਮ, ਕਿਉਂਕਿ ਸਟੂਡੈਂਟ ਨੂੰ ਤੇ ਮੇਰੇ ਖਿਆਲ 'ਚ ਇੱਥੇ ਲੋਨ ਮਿਲਦਾ ਵੀ ਨਹੀਂ।
ਹਾਂਜੀ, ਨਹੀਂ ਤਾਂ ਮੈਂ ਹਜੇ ਵੀ ਨਹੀਂ, ਤਾਂ ਜਿਵੇਂ ਤੁਹਾਨੂੰ ਦੱਸਿਆ ਪਹਿਲਾਂ, ਮੈਂ ਹਜੇ ਵੀ ਨਹੀਂ ਪੱਕਾ ਹੋਇਆ।
ਹਾਂ ਹਾਂ।
ਹਜੇ ਵੀ ਮੈਂ 491 ਵੀਜ਼ਾ ਅਪਲਾਈ ਕੀਤਾ ਹੋਇਆ, ਵੀਜ਼ਾ ਆਇਆ ਨਹੀਂ ਮੇਰਾ।
ਹਾਂ ਹਾਂ।
ਤੇ ਲੋਨ ਨਹੀਂ ਅਸੀਂ ਲਿਆ 1 ਰੁਪਈਏ ਦਾ ਵੀ।
ਹਾਂ ਹਾਂ।
ਸਾਡੇ ਕੋਲ ਗੱਡੀਆਂ, ਟਰੱਕ ਇਹ ਲੋਨ ਤੇ ਨੇ ਸਾਰੇ ਹੀ। ਤੇ ਪਰ ਉਹ ਵੈਸੇ ਅਸੀਂ ਕੋਈ ਲੋਨ ਕਿਸੇ
ਵੀ ਆ ਜਿਹੜਾ ਤੁਸੀਂ ਸਮਾਨ ਮੰਗਾਉਂਦੇ ਹੋ, ਲੱਖਾਂ ਡਾਲਰਾਂ ਦਾ ਕਹਿ ਦਈਏ ਸਮਾਨ ਪਿਆ ਹੈ।
ਹਾਂਜੀ।
ਤੇ ਆ ਭਾਜੀ ਦੀ ਨਾ ਮੈਂ ਜਦੋਂ ਆਇਆ ਉਦੋਂ ਨਾ ਭਾਜੀ ਨੂੰ ਮੈਂ ਪਤਾ ਕਿਵੇਂ ਪਛਾਣਿਆ, ਭਾਜੀ ਸਾਡੇ ਅੱਗੇ ਅੱਗੇ ਹੀ ਲੱਗੇ ਹੁੰਦੇ ਹਨ, ਗੱਡੀ ਦੇ ਨੰਬਰ ਤੋਂ ਪਛਾਣ ਲਿਆ ਮੈਂ ਵੀ ਭਾਜੀ ਯਾਦਵਿੰਦਰ ਲੱਗੇ ਜਾਂਦੇ ਨੇ। ਤੇ ਭਾਜੀ ਦਾ ਕਹਿਣਾ ਫੋਰਡ ਦਾ ਪਿਕਅਪ ਭਾਜੀ ਹੈ ਰੱਖਿਆ ਹੈ।
<laughs> ਹਾਂਜੀ।
ਇਹ ਇਹਦੇ ਤੇ ਕੀ ਕਰਦੇ ਹੁੰਦੇ ਫਿਰ? ਸਮਾਨ ਸਮੂਨ ਢੋਈ ਦਾ ਕਿਵੇਂ?
ਬਸ ਇਹ ਪਰਸਨਲ ਲਾ ਲਓ ਤੁਸੀਂ। ਪਹਿਲਾਂ ਸਮਾਨ ਵੀ ਢੋਂਦੇ ਰਹੇ ਆ ਇੱਥੇ। ਆਹ ਪਿੱਛੇ ਹੁੱਕ ਲੱਗੀ, ਜੇ ਹੁਣ ਵੀ ਲੋੜ ਪਏ ਟਰਾਲੀ ਟਰੂਲੀ ਪਾ ਲਈ ਦੀ ਮਗਰ।
<laughs> ਸਹੀ ਹੈ ਭਾਜੀ।
ਤੇ ਹਾਂਜੀ।
ਇੱਥੇ ਤੇ ਨੰਬਰ ਵੀ ਬੜੇ ਮਹਿੰਗੇ ਮਿਲਦੇ ਆ ਨਾ ਜਿਵੇਂ।
ਹਾਂਜੀ, ਬਸ ਐਂ ਹੀ ਲੈ ਲਿਆ ਜੀ, ਇੱਕ ਸ਼ੌਂਕ ਸੀ ਥੋੜਾ ਨੰਬਰ ਨੂੰਬਰ ਲੈਣ ਦਾ।
ਹਾਂ ਹਾਂ।
ਕੱਲਾ ਕਮਾਈ ਜਾਓ, ਖਰਚਣਾ ਨਹੀਂ, ਉਹ ਵੀ ਗੱਲ ਠੀਕ ਨਹੀਂ ਨਾ ਹੈਗੀ।
ਸਹੀ ਗੱਲ, ਬੰਦੇ ਨੂੰ ਕਹਿਣਾ ਜਦੋਂ ਹੱਥ ਜਿਹਾ ਪੈਂਦਾ, ਸ਼ੌਂਕ ਪੂਰੇ ਕਰ ਲੈਣੇ।
ਬਿਲਕੁਲ, ਬਿਲਕੁਲ, ਹਾਂਜੀ, ਇੱਕ ਜ਼ਿੰਦਗੀ ਹੈ ਜੀ, ਉਹ ਵੀ ਨਾਲ ਵੇਖਣਾ ਪਏਗਾ।
ਸਹੀ। ਅੱਛਾ ਭਾਜੀ, ਤੁਹਾਡੇ ਬਿਜ਼ਨਸ ਬਾਰੇ ਮੇਰੇ ਖਿਆਲ ਸਾਰੀਆਂ ਗੱਲਾਂ ਹੋ ਹੀ ਗਈਆਂ ਨੇ ਨਾ। ਅੱਛਾ ਭਾਜੀ, ਤੁਹਾਡਾ ਵੀ ਮੈਂ ਵੇਖਣ ਡਿਆ ਟਾਈਮ ਬੜਾ ਬਿਜ਼ੀ ਆ, ਵੇਖੋ ਮੁੰਡੇ ਕੰਮ ਅੱਜ ਵੀ ਚੱਲੀ ਜਾਂਦਾ, ਵੀਕਐਂਡ ਤੇ ਨਹੀਂ ਤੇ ਲੋਕੀ ਕੰਮ ਹੀ ਕੋਈ ਨਹੀਂ ਕਰਦੇ ਨਾ।
ਹਾਂਜੀ, ਹਾਂਜੀ।
ਤੇ ਇੱਕ ਗੱਲ ਹੋਰ ਵੀ ਮੁੰਡੇ ਤੁਸੀਂ ਸਾਰੇ ਪੰਜਾਬੀ ਰੱਖੇ ਨੇ।
ਹਾਂਜੀ, ਸਾਡੇ ਕੋਲ ਮੋਸਟਲੀ ਮੁੰਡੇ ਪੰਜਾਬੀ ਨੇ। ਸਾਡੇ ਕੋਲ ਹੈਗੇ ਚਾਰ ਪੰਜ ਗੋਰੇ ਵੀ ਹੈਗੇ ਮੁੰਡੇ।
ਹਾਂ, ਹਾਂ।
ਚਾਰ ਮੁੰਡੇ ਨੇ ਤੇ ਇੱਕ ਆਪਣਾ ਲੇਡੀ ਹੈ, ਉਹ ਕਰਦੇ ਨੇ ਕੰਮ, ਉਹ ਮੋਸਟਲੀ ਆਫਿਸ 'ਚ ਹੁੰਦੇ ਨੇ।
ਹਾਂ ਹਾਂ।
ਤੇ ਪਰ ਮੋਸਟਲੀ ਅਸੀਂ ਪੰਜਾਬੀ ਨੇ। ਤੇ ਅਸੀਂ ਸਗੋਂ ਇਹ ਮੈਸੇਜ ਵੀ ਇਹੀ ਦਿੰਦੇ ਹਾਂ ਪੰਜਾਬੀਆਂ ਨੂੰ ਵੀ ਪੰਜਾਬੀਆਂ ਦੀ ਰੱਜ ਕੇ ਸਪੋਰਟ ਕਰੋ ਤਾਂ ਕਿ ਆਪਾਂ ਇੱਥੇ ਆਪਣੀ ਕਮਿਊਨਿਟੀ ਕਾਮਯਾਬ ਹੋ ਸਕੇ।
ਹਾਂ, ਉਹ ਤੁਹਾਡੇ ਨਾਲ ਅੰਤ 'ਚ ਆਪਾਂ ਸਵਾਲ ਕਰਨਾ ਸੀ, ਅਜੇ ਅੰਦਰ ਚੱਲਦੇ ਆਂ, ਬਾਹਰ ਗਰਮੀ ਬੜੀ, ਤੁਹਾਨੂੰ ਤੇ ਨਹੀਂ ਲੱਗਦੀ ਹੋਣੀ?
<laughs> ਨਹੀਂ ਲੱਗਦੀ, ਸਾਨੂੰ ਵੀ ਲੱਗਦੀ ਹੈ ਜੀ।
ਅੱਛਾ ਭਾਜੀ, ਜਿਵੇਂ ਹੁਣ ਸਟੂਡੈਂਟ ਤੇ ਆਈ ਜਾਂਦੇ ਨੇ ਨਾ, ਅਸੀਂ ਵੀ ਸਟੂਡੈਂਟ ਹੀ ਆਂ, ਚਲੋ ਸਾਨੂੰ ਵੀ ਦੱਸ ਦਿਓ ਕੋਈ ਮੰਤਰ ਜਿਹੜਾ ਤੁਸੀਂ ਰਾਤ ਨੂੰ ਪੜ੍ਹ ਕੇ ਸੌਂਦੇ ਹੋ, ਫੈਕਟਰੀਆਂ ਲਾ ਲਈਆਂ ਨੇ, ਜਾਂ ਜੇ ਸਿੱਧੀ ਗੱਲ ਕਰੀਏ ਵੀ ਕੋਈ ਐਡਵਾਈਸ ਹੋਏ ਪੰਜਾਬੀਆਂ ਵਾਸਤੇ ਜਾਂ ਜਿੰਨੇ ਵੀ ਇੰਡੀਅਨਸ ਲੋਕ ਨੇ ਕਿਸੇ ਵੀ ਕੰਟਰੀ 'ਚ ਨੇ, ਵੀ ਕਾਮਯਾਬੀ ਦਾ ਮੰਤਰ ਦਾ।
<laughs> ਕਾਮਯਾਬੀ ਦਾ ਮੰਤਰ ਇਸ ਤਰ੍ਹਾਂ ਹੀ ਹੈ ਜੀ, ਮਿਹਨਤ ਕਰੋ ਦੱਬ ਕੇ ਤੇ ਅਸਫਲਤਾ ਤੋਂ ਨਾ ਡਰੋ। ਤੁਸੀਂ ਜਦੋਂ ਕੋਈ ਕੰਮ ਸ਼ੁਰੂ ਕਰੋਗੇ, ਉਹਦੇ 'ਚ ਅੜਚਨਾਂ ਵੀ ਆਉਣਗੀਆਂ, ਦਿੱਕਤਾਂ ਵੀ ਹੋਣਗੀਆਂ, ਤੁਸੀਂ ਫੇਲ ਵੀ ਹੋਵੋਗੇ, ਪਰ ਫਿਰ ਲੱਗੇ ਰਹੋ, ਲੱਗੇ ਰਹੋ, ਅੰਤ ਤੁਹਾਡੇ ਹੱਥ ਕਾਮਯਾਬੀ ਜ਼ਰੂਰ ਆਏਗੀ। ਹਾਂਜੀ, ਤੇ ਸ਼ੁਰੂ ਕਰਨਾ ਹੀ ਔਖਾ ਹੈ। ਕੋਈ ਜਿਵੇਂ ਸ਼ੇਅਰ ਆ, ਔਖਾ ਕੰਮ ਨਾ ਕੋਈ ਜਹਾਨ ਅੰਦਰ, ਬਸ ਕਰਨਾ ਏ ਆਰੰਭ ਔਖਾ। ਹੋਵੇ ਹੌਸਲਾ ਤੇ ਚੁੱਕ ਪਹਾੜ ਲਈਏ, ਬਿਨਾਂ ਹੌਸਲੇ ਚੱਕਣਾ ਖੰਭ ਔਖਾ।
ਵਾਹ ਜੀ ਵਾਹ। ਭਾਜੀ, ਇੱਕ ਗੱਲ ਹੋਰ ਦੱਸਾਂ, ਤੁਸੀਂ ਇਹ ਸ਼ਾਇਰੀ ਵਾਲਾ ਕੰਮ ਵੀ ਕਰ ਦਿਓ, ਚੁੱਕ ਦਿਓ ਕੰਮ, ਲਿਖਣ ਵਾਲਾ ਗਾਣੇ, ਉਹਦੇ ਵੀ ਤੁਸੀਂ ਬਹਿ ਜਾ ਬਹਿ ਜਾ ਕਰਾ ਦੇਣੀ।
ਨਹੀਂ, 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 ਚਲੋ ਜੀ, ਉਹ ਤੇ ਹੈ। ਤੇ ਮੁੰਡਿਆਂ ਨੂੰ, ਜਿੰਨੇ ਹੀ ਸਾਡੇ ਨਾਲ ਮੁੰਡੇ ਕੰਮ ਕਰਦੇ ਨੇ, ਅਸੀਂ ਕਦੀ ਨਹੀਂ ਕਿਸੇ ਨੂੰ ਕਿਹਾ ਵੀ ਤੁਸੀਂ ਲੌਂਗ ਟਰਮ ਸਾਡੇ ਕੋਲ ਨੌਕਰੀ ਕਰੋ। ਜੇ ਕੋਈ ਮੁੰਡਾ ਕਹਿੰਦਾ ਵੀ ਅਸੀਂ ਆਪਣਾ ਕੰਮ ਕਰਨਾ, ਸਾਡੀ ਪੂਰੀ ਕੋਸ਼ਿਸ਼ ਹੁੰਦੀ ਹੈ ਵੀ ਜੇ ਇਹਦਾ ਦਿਲ ਕਰਦਾ, ਇਹਦੀ ਪੂਰੀ ਮਦਦ ਕਰੋ, ਇਹਦਾ ਕੰਮ
ਨਹੀਂ, ਇਹ ਤੇ ਮੈਂ ਅੱਗੇ ਇੱਕ ਮੁੰਡੇ ਨਾਲ ਤੁਹਾਡੇ ਬਾਹਰ ਗੱਲ ਹੀ ਕਰਨਾ ਪਿਆ, ਵਰਕਰ ਨਾਲ, ਵੀ ਤੁਸੀਂ ਤੇ ਇੱਥੋਂ ਤੱਕ ਸਪੋਰਟ ਕਰਦੇ ਹੋ ਵੀ ਸਾਡੇ ਤੋਂ ਸਮਾਨ ਲੈ ਜਾ, ਆਪਣਾ ਕੰਮ ਸ਼ੁਰੂ ਕਰ ਲੈ।
ਸਮਾਨ ਲੈ ਜਾ, ਅਸੀਂ ਤੇ ਐਵੇਂ ਕਹਿ ਦਿੰਦੇ ਵੀ ਗੱਡੀਆਂ ਵੀ ਸਾਡੀਆਂ ਲੈ ਜਾ। ਵੀ ਜਿੰਨੀ ਦੇਰ ਤੱਕ ਤੂੰ ਨਹੀਂ ਹੈ, ਤੇਰੇ ਕੋਲੇ ਟਰੱਕ ਵੀ ਸਾਡੇ ਲੈ ਜਾ, ਤੂੰ ਆਪਣਾ ਕੰਮ ਸਟਾਰਟ ਕਰ ਲੈ। ਵੀਕਐਂਡ ਤੇ ਜਿਵੇਂ ਸੈਟਰਡੇ ਸੰਡੇ ਇੰਸਟਾਲੇਸ਼ਨ ਘੱਟ ਹੁੰਦੀ ਹੈ, ਹਾਂ ਹਾਂ ਤੇ ਵੀ ਹੌਲੀ ਹੌਲੀ ਤੂੰ ਆਪਣਾ ਕੰਮ ਸੈੱਟ ਕਰ, ਵੀ ਸਾਡੇ ਵੱਲੋਂ ਪੂਰੀ ਸਪੋਰਟ ਹੈ। ਕਿਉਂ ਆਪਣਾ ਸੀਨ ਚੇਤੇ ਆ ਜਾਂਦਾ ਨਾ, ਆਪ ਬੜਾ ਹਾਰਡ ਵਰਕ ਕੀਤਾ।
ਇਹ ਆਪਣੇ ਨਾ ਪੰਜਾਬੀਆਂ ਦੀ ਖਾਸ ਕਰ ਗੱਲ ਕਰੀਏ ਭਾਜੀ, ਗੱਲ ਥੋੜ੍ਹੀ ਜਿਹੀ ਕੌੜੀ ਵੀ ਏ। ਆਪਣੇ ਤੁਸੀਂ ਵੀ ਵੇਖਿਆ ਹੋਣਾ, ਨੋਟ ਕੀਤਾ, ਪੰਜਾਬੀ ਬੰਦੇ ਨਾਲ ਪੰਜਾਬੀ ਬੰਦੇ ਨੂੰ ਬਹੁਤ ਘੱਟ ਸਪੋਰਟ ਕਰਦੇ, ਮੈਂ ਜਿਹੜੀ ਗੱਲ ਨੋਟ ਕੀਤੀ।
ਹਾਂਜੀ, ਇਹ ਐਵੇਂ ਹੋਣਾ ਨਹੀਂ ਚਾਹੀਦਾ। ਜੇ ਕੋਈ ਪੰਜਾਬੀ ਭਰਾ ਹੈ, ਉਹਦੀ ਸਪੋਰਟ ਕਰਨੀ ਚਾਹੀਦੀ ਹੈ। ਬਿਲਕੁਲ। ਅਸੀਂ ਹੁਣ ਬਿਜ਼ਨਸ ਕੀਤਾ, ਸਾਨੂੰ ਕਾਫੀ ਸਪੋਰਟ ਮਿਲੀ ਆਪਣੀ ਲੋਕਲ ਕਮਿਊਨਿਟੀ ਦੀ। ਹਾਂ ਹਾਂ। ਤੇ ਜਿਹੜੇ ਨਹੀਂ ਸਾਡੇ ਤੋਂ ਲੈਂਦੇ ਸਮਾਨ, ਅਸੀਂ ਉਹਨਾਂ ਨੂੰ ਵੀ ਇਹੀ ਕਹਿੰਦੇ ਆਂ ਵੀ ਸਾਡੇ ਤੋਂ ਲਿਆ ਕਰੋ, ਸਾਡੀ ਸਪੋਰਟ ਕਰੋ, ਅਸੀਂ ਕੰਮ ਸ਼ੁਰੂ ਕੀਤਾ। ਵੀ ਜੇ ਤੁਸੀਂ ਨਹੀਂ ਸਾਡੇ ਨਾਲ ਸਾਨੂੰ ਸਪੋਰਟ ਕਰੋਗੇ ਤੇ ਫਿਰ ਕੌਣ ਕਰੇਗਾ? ਅਸੀਂ ਪਹਿਲੇ ਪੰਜਾਬੀ ਆਂ ਜਿਨ੍ਹਾਂ ਨੇ ਫੈਂਸਿੰਗ ਦਾ ਕੰਮ ਕੀਤਾ ਬ੍ਰਿਸਬੇਨ 'ਚ।
ਇਹ ਵੀ ਬੜੇ ਮਾਣ ਵਾਲੀ ਗੱਲ ਏ। ਹਾਂਜੀ। ਵੀ ਪਹਿਲੇ ਪੰਜਾਬੀ ਨੇ ਜਿਨ੍ਹਾਂ ਨੇ ਬ੍ਰਿਸਬੇਨ ਦੇ ਵਿੱਚ ਫੈਕਟਰੀ ਲਾਈ ਏ, ਫੈਂਸਿੰਗ ਦਾ ਸਮਾਨ ਹੈ ਜਿਹੜਾ ਵੀ। ਹਾਂਜੀ। ਤੇ ਬਈ ਪੰਜਾਬੀ ਹੋਣ ਦੇ ਨਾਤੇ ਆਪਾਂ ਨੂੰ ਸਪੋਰਟ ਭਾਜੀ ਇੱਕ ਦੂਜੇ ਦੀ ਕਰਨੀ ਵੀ ਚਾਹੀਦੀ ਹੈ ਨਾ।
ਬਿਲਕੁਲ, ਬਿਲਕੁਲ ਜੀ, ਕਰਨੀ ਚਾਹੀਦੀ ਹੈ, ਤਾਂ ਹੀ ਇੱਥੇ ਆਪਾਂ ਅੱਗੇ ਵਧਾਂਗੇ, ਤਾਂ ਹੀ ਨਾਮ ਬਣੇਗਾ ਆਪਣੇ ਇੱਥੇ ਕਮਿਊਨਿਟੀ ਦਾ, ਦੇਸ਼ ਦਾ। ਹਾਂਜੀ।
ਤੇ ਨਾਲੇ ਆਪਣੇ ਮੁੰਡਿਆਂ ਨੂੰ ਰੋਜ਼ਗਾਰ, ਹੁਣ ਜਿਵੇਂ ਤੁਸੀਂ 25 ਬੰਦੇ ਰੱਖੇ ਨੇ, 25 ਚੋਂ 20 ਤੁਹਾਡੇ ਪੰਜਾਬੀ ਨੇ।
ਹਾਂਜੀ, ਹਾਂ।
ਤਾਂ ਹੀ ਆਪਣੇ ਬੰਦੇ ਅੱਗੋਂ ਹੁੰਦੇ ਨੇ, ਕੰਮ ਮਿਲਦਾ ਉਹਨਾਂ ਨੂੰ, ਕਿ ਨਹੀਂ?
ਹਾਂ, ਬਿਲਕੁਲ ਜੀ, ਇੱਕ ਆਪਣਾ ਟਿਕਾਣਾ ਬਣਿਆ ਹੋਇਆ, ਇੱਥੇ ਆਉਂਦੇ ਨੇ ਬਹੁਤ। ਅਸੀਂ ਅੱਜ ਤੱਕ ਸਾਨੂੰ ਕਦੀ ਐਵੇਂ ਦਿਨ ਹੀ ਨਹੀਂ ਆਇਆ ਕੋਈ ਸਾਡੇ ਕੋਲ ਕੰਮ ਤੇ ਆਇਆ ਹੋਵੇ ਤੇ ਅਸੀਂ ਜਵਾਬ ਦਿੱਤਾ ਹੋਵੇ। ਹਾਂ ਹਾਂ। ਸਾਡੀ ਪੂਰੀ ਕੋਸ਼ਿਸ਼ ਹੁੰਦੀ ਹੈ ਵੀ ਇਹਨੂੰ ਨਾਲ ਸੈੱਟ ਕਰੀਏ।
ਜੀ, ਜੀ।
ਹਾਂਜੀ।
ਅੱਛਾ ਭਾਜੀ, ਫਿਊਚਰ ਦਾ ਕੀ ਪਲਾਨ ਹੈ ਆਪਣਾ?
ਫਿਊਚਰ ਦਾ ਜੀ ਇਸੇ ਕਾਰੋਬਾਰ ਨੂੰ ਅੱਗੇ ਹੋਰ ਵਧਾਵਾਂਗੇ। ਜਿਹੜਾ ਸਾਡੇ ਆਉਣ ਵਾਲੇ ਅਪਕਮਿੰਗ ਪ੍ਰੋਜੈਕਟ ਨੇ, ਅਸੀਂ ਪਾਊਡਰ ਕੋਟਿੰਗ, ਜਿਹਨੂੰ ਇੰਡੀਆ 'ਚ ਭੱਠੀ ਵਾਲਾ ਪੇਂਟ ਕਹਿ ਦਿੰਦੇ ਨੇ। ਅੱਛਾ। ਉਹ ਸਾਡੀ 3 ਕੁ ਮਹੀਨਿਆਂ 'ਚ ਉਹ ਸਟਾਰਟ ਹੋ ਜਾਏਗੀ। ਹਾਂ ਹਾਂ। ਫਿਰ ਉਸ ਤੋਂ ਬਾਅਦ ਰੋਲ ਫਾਰਮਿੰਗ ਮਸ਼ੀਨਾਂ ਹੁੰਦੀਆਂ ਨੇ ਜਿਹੜੀ ਕਲਰ ਬੌਂਡ ਫੈਂਸ ਦੀਆਂ, ਉਹ ਮੈਂ ਜਾ ਰਿਹਾ ਚਾਈਨਾ ਅਗਲੇ ਹਫ਼ਤੇ। ਅੱਛਾ। ਤੇ ਉਹ ਵੀ ਔਨ the ਵੇ ਆ। ਉਸ ਤੋਂ ਬਾਅਦ ਸਾਡੀ ਉਹਦੀ ਕਲਰ ਬੌਂਡ ਦੀ ਮੈਨੂਫੈਕਚਰਿੰਗ ਵੀ ਆਪਣੀ ਹੋ ਜਾਏਗੀ। ਤੇ ਜੋ ਅਸੀਂ ਲੈ ਕੇ ਚੱਲੇ ਆਂ ਸਾਡਾ ਏਜੰਡਾ ਵਨ ਸਟਾਪ ਸ਼ਾਪ ਦਾ, ਉਹਦੇ ਤੇ ਕੰਮ ਕਰਾਂਗੇ ਇਹਨੂੰ, ਹੋਰ ਇਸੇ ਬਿਜ਼ਨਸ ਨੂੰ ਅੱਗੇ ਲੈ ਕੇ ਜਾਵਾਂਗੇ।
ਅੱਛਾ, ਇਹ ਸਨ ਭਾਜੀ ਯਾਦਵਿੰਦਰ ਸਿੰਘ ਧਾਲੀਵਾਲ, ਜਿਨ੍ਹਾਂ ਨਾਲ ਗੱਲਬਾਤ ਕੀਤੀ ਆਪਾਂ ਨੇ, ਜਿਨ੍ਹਾਂ 4 ਸਾਲ ਦੇ ਵਿੱਚ ਨਾ ਕਹਿਣਾ ਵੀ ਬਿਜ਼ਨਸ ਇੰਪਾਇਰ ਖੜ੍ਹਾ ਕਰ ਦਿੱਤਾ ਹੈ। ਕਹਾਵਤ ਤੇ ਭਾਜੀ ਇੰਜ ਸੀ ਵੀ ਕਹਿਣਾ ਕੋਈ ਆਂਹਦਾ ਵੀ ਕਾਮਯਾਬੀ ਇੱਕ ਦਿਨ ਕੀ ਮੁਹਤਾਜ ਨਹੀਂ ਹੁੰਦੀ, ਤੇ ਤੁਸੀਂ 4 ਸਾਲਾਂ ਦੀ ਕਾਮਯਾਬੀ ਮੁਹਤਾਜ ਕਰ ਦਿੱਤੀ ਹੈ। ਤੇ ਬੜਾ ਚੰਗਾ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ। ਤੇ ਅਸੀਂ ਹੋਰ ਵੀ ਜਿਹੜੇ ਸਟੂਡੈਂਟ ਵੇਂਹਦੇ ਨੇ ਜਾਂ ਜਿਹੜੇ ਨਵੇਂ ਹੁੰਦੇ ਨੇ, ਜਿਹੜੇ ਹੌਸਲੇ ਢਾਹ ਕੇ ਬਹਿ ਗਏ ਨੇ, ਭਾਵੇਂ ਪੁਰਾਣੇ ਵੀ ਨੇ, ਵੀ ਬੰਦੇ ਹੌਸਲੇ ਢਾਹ ਕੇ ਬਹਿ ਜਾਂਦੇ ਨੇ ਵੀ ਕੱਖ ਨਹੀਂ ਹੋ ਸਕਦਾ, ਬੇਗਾਨੀ ਮੁਲਕ 'ਚ ਕਾਗਜ਼ ਨਹੀਂ ਕੋਈ ਸਾਡੇ ਕੋਲ, ਪੱਤਰ ਨਹੀਂ, ਪੱਕੇ ਹੋਣ ਦਾ ਵੇਟ ਕਰਦੇ ਨੇ, ਤੇ ਭਾਜੀ ਤੋਂ ਮਾੜੀ ਜਿਹੀ ਮੋਟੀਵੇਸ਼ਨ ਲੈ ਸਕਦੇ ਨੇ। ਅਸੀਂ ਵੀ ਲੈ ਕੇ ਚੱਲੇ ਆਂ ਭਾਜੀ, ਵੀ ਕੁਛ ਨਵਾਂ ਸ਼ੁਰੂ ਕਰਾਂਗੇ ਜ਼ਿੰਦਗੀ 'ਚ ਨਾ, ਤੇ ਬੰਦੇ ਨੂੰ ਕਰਦੇ ਰਹਿਣਾ ਚਾਹੀਦਾ ਨਵਾਂ, ਕੋਈ ਪਤਾ ਨਹੀਂ ਬਾਬੇ ਨਾਨਕ ਨੇ ਕਦੋਂ ਆਪਣੀ ਬਾਂਹ ਫੜ ਲੈਣੀ ਹੈ। ਤੇ ਬੜਾ ਚੰਗਾ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ। ਧੰਨਵਾਦ ਜੀ ਤੁਹਾਡਾ।
ਬਿਲਕੁਲ, ਬਿਲਕੁਲ ਜੀ, ਬੜਾ ਧੰਨਵਾਦ ਤੁਹਾਡਾ, ਵਤਨ ਟੀਵੀ ਦਾ, ਤੁਹਾਡਾ ਵੀ ਬਹੁਤ ਧੰਨਵਾਦ ਸਾਰਿਆਂ ਦਾ, ਤੁਹਾਡੀ ਟੀਮ ਦਾ। ਤੇ ਇਹੀ ਮੈਸੇਜ ਹੈ ਵੀ ਬਸ ਡਟੇ ਰਹੋ, ਮਿਹਨਤ ਕਰੋ ਦੱਬ ਕੇ, ਮਿਹਨਤ ਅੱਗੇ ਕੁਛ ਨਹੀਂ ਅੜਦਾ।
ਜੀ, ਜੀ।
ਇਹਨਾਂ ਕੰਟਰੀਆਂ 'ਚ ਮੌਕਾ ਬਹੁਤ ਜ਼ਿਆਦਾ, ਜੇ ਤੁਸੀਂ ਮਿਹਨਤੀ ਹੋ, ਤੁਸੀਂ ਕੁਛ ਵੀ ਕਰ ਸਕਦੇ ਹੋ।
ਜੀ, ਧੰਨਵਾਦ ਜੀ।